ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਜਿਹਦੀ ਅਸੀਂ ਤਿਆਰੀ 3-4 ਮਹੀਨੇ ਤੋਂ ਕਰ ਰਹੇ ਸੀ। 225 ਘੰਟੇ ਅਖੰਡ ਮਹਾਯੱਗ ਦੀ ਸ਼ੁਰੂਆਤ ਮੇਰੀ maa banglamukhi ਦੀ ਅਧਿਅਕਸ਼ਤਾ 'ਚ ਹੋ ਚੁੱਕੀ ਹੈ। ਇਹ ਇੱਕ ਐਸਾ ਆਯੋਜਨ ਹੈ ਜੋ ਪੂਰੇ ਸਮਾਜ ਦਾ ਹੈ, ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ, ਇਹ ਸਮਾਜ ਦਾ ਯੱਗ। ਔਰ ਅਸੀਂ ਬੜੇ ਸੁਭਾਗਿਆਸ਼ਾਲੀ ਹਾਂ, ਇਸ ਯੱਗ ਦੀ ਅਧਿਅਕਸ਼ਤਾ ਮਾਤਾ ਰਾਣੀ ਆਪ ਕਰ ਰਹੀ ਹੈ। ਔਰ ਜਦੋਂ ਮਾਂ ਅਧਿਅਕਸ਼ਤਾ ਕਰ ਰਹੀ ਹੋਵੇ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਮੈਂ ਹਮੇਸ਼ਾ ਕਹਿੰਦਾ ਹੁੰਦਾ ਗੱਲ, ਸਾਨੂੰ ਮੰਗਣਾ ਨਹੀਂ ਆਉਂਦਾ, ਤੁਸੀਂ ਮੰਗ ਕੇ ਤਾਂ ਦੇਖੋ। ਦੇਖੋ, ਇਹ ਐਡਾ ਵੱਡਾ ਆਯੋਜਨ, ਅਸੀਂ ਮਹਾਰਾਣੀ ਤੋਂ ਕੀ ਮੰਗਿਆ ਵੀ 772 ਘੰਟੇ ਤੱਕ ਦਾ ਯੱਗ ਦਾ ਸਾਨੂੰ ਸਫ਼ਰ ਸ਼ੁਰੂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਸੱਦਾ ਦੇਣਾ ਚਾਹੁੰਦਾ, ਪੱਖੋਵਾਲ ਰੋਡ ਤੇ maa banglamukhi ਧਾਮ ਹੈ ਸਿੰਗਲਾ ਇਨਕਲੇਵ ਦੇ ਵਿੱਚ। ਇਹ ਅੱਜ ਆਯੋਜਨ ਸ਼ੁਰੂ ਹੋਇਆ ਹੈ 30 ਜਨਵਰੀ ਨੂੰ ਸਵੇਰੇ ਔਰ 8 ਫਰਵਰੀ ਤੱਕ ਇਹ ਚੱਲਣਾ ਹੈਗਾ। ਤੁਸੀਂ ਸਾਰੇ ਆਓ।
ਅਖੰਡ ਮਹਾਯੱਗ ਤੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਸਾਨੂੰ ਬਹੁਤ ਵਧੀਆ ਲੱਗ ਰਿਹਾ। ਅਸੀਂ ਕਈ ਸਾਲ ਤੋਂ ਇੱਥੇ ਆ ਰਹੇ ਹਾਂ ਔਰ ਹਰ ਸਾਲ ਜਿੰਨਾ ਜ਼ਿਆਦਾ ਹੋ ਸਕਦਾ ਉਨਾ ਜ਼ਿਆਦਾ ਤੋਂ ਜ਼ਿਆਦਾ ਆਉਂਦੇ ਹਾਂ। ਸਾਨੂੰ ਬਹੁਤ ਵਧੀਆ ਲੱਗਦਾ, ਇਸ ਕਰਕੇ ਅਸੀਂ ਇੱਥੇ ਰਹਿਣਾ ਬਹੁਤ ਪਸੰਦ ਕਰਦੇ ਹਾਂ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਘਰ ਬੈਠੀਆਂ ਦਰਸ਼ਨ ਕਰ ਰਹੀਆਂ ਨੇ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜ਼ਰੂਰ ਆਓ ਤੁਸੀਂ, ਮਾਤਾ ਦੇ ਦਰਸ਼ਨ ਕਰੋ, ਤੁਹਾਡੀਆਂ ਝੋਲੀਆਂ ਜ਼ਰੂਰ ਭਰੇਗੀ।
बहुत अच्छा रहा। मैं पिछली बार भी आई थी, हम लोग बाहर से आए हैं, हम लोग प्रयागराज के हैं और यहाँ पे हम लोग रह रहे हैं, तो बहुत अच्छा लग रहा है हम लोग को। और सबको बगलामुखी माता सुख समृद्धि दे, संपन्नता दे।
ਆਪਾਂ ਇਹੀ ਕਹਿਣਾ ਕਿ ਆ ਕੇ ਆਪਣਾ ਮਾਈ ਰਾਣੀ ਦਾ ਆਸ਼ੀਰਵਾਦ ਲਓ ਤੇ ਆਪਣੀ ਇਹ ਸੁੱਖ ਸ਼ਾਂਤ ਤੰਦਰੁਸਤੀ ਜੋ ਵੀ ਪ੍ਰਾਪਤ ਕਰੋ, ਬੇਨਤੀ ਕਰੋ, ਦੇਹ ਰੋਗਤਾ ਆਪਣਾ ਦੂਰ ਕਰੋ ਤੇ ਸਭ ਕੋ ਮਾਈ ਰਾਣੀ ਕਿਰਪਾ ਕਰੋ।
ਕਿਹੋ ਜਿਹਾ ਲੱਗ ਰਿਹਾ ਜੇ ਇੱਥੇ ਪਹੁੰਚੇ ਹੋ ਅਖੰਡ ਮਹਾਯੱਗ ਤੇ?
ਸਰ, ਬਹੁਤ ਵਧੀਆ। ਸਰ, ਮੈਨੂੰ 9-10 ਸਾਲ ਹੋ ਗਏ ਹੁੰਦੇ ਨੂੰ ਮਾਤਾ ਦੇ, ਤੇ ਬਹੁਤ ਵਧੀਆ ਲੱਗਦਾ ਕਿ ਸ਼ਾਂਤੀ ਮਿਲਦੀ ਹੈ ਮਨ ਨੂੰ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ ਜੀ?
ਸਾਨੂੰ ਇੱਥੇ ਆਉਂਦੇ ਨੂੰ ਜੀ 4 ਸਾਲ ਹੋ ਗਏ ਨੇ। ਅਸੀਂ 3 ਸਾਲ ਤੋਂ ਸੇਵਾ ਕਰ ਰਹੇ ਹੈਗੇ ਹਾਂ। ਸਾਡੀ ਲੰਗਰ ਸੇਵਾ ਲੱਗਦੀ ਹੋਈ ਹੈ। ਹੁਣ ਸਾਡੀ 12 ਤੋਂ 4 ਡਿਊਟੀ ਹੈਗੀ ਹੈ, ਸ਼ਾਮ ਨੂੰ 7 ਤੋਂ 11 ਡਿਊਟੀ ਹੈਗੀ ਹੈ। ਇਸ ਕਰਕੇ ਹੁਣ ਅਸੀਂ ਸਾਰੀ ਫੈਮਿਲੀ ਇੱਥੇ ਹੀ ਸੇਵਾ ਕਰਾਂਗੇ 10 ਦਿਨ।
ਤਾਂ ਸਾਡੇ ਨਾਲ ਹੁਣ Mahant Praveen Chaudhary ਜੀ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਵੀ ਕਿਸ ਤਰੀਕੇ ਨਾਲ ਜਿਹੜਾ ਕੀ ਹੈ ਸਾਰਾ ਅਖੰਡ ਮਹਾਯੱਗ ਰਹੇਗਾ ਤੇ ਸੰਗਤਾਂ ਕਿੱਥੋਂ ਕਿੱਥੋਂ ਆਉਣਗੀਆਂ। ਜੈ maa banglamukhi ਜੀ।
ਜੈ maa banglamukhi. ਪਹਿਲਾਂ ਤਾਂ ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਜਿਹਦੀ ਅਸੀਂ ਤਿਆਰੀ 3-4 ਮਹੀਨੇ ਤੋਂ ਕਰ ਰਹੇ ਸੀ। 225 ਘੰਟੇ ਅਖੰਡ ਮਹਾਯੱਗ ਦੀ ਸ਼ੁਰੂਆਤ ਮੇਰੀ maa banglamukhi ਦੀ ਅਧਿਅਕਸ਼ਤਾ 'ਚ ਹੋ ਚੁੱਕੀ ਹੈ। ਇਹ ਇੱਕ ਐਸਾ ਆਯੋਜਨ ਹੈ ਜੋ ਪੂਰੇ ਸਮਾਜ ਦਾ ਹੈ, ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ, ਇਹ ਸਮਾਜ ਦਾ ਯੱਗ ਹੈ।
ਹੁਣ ਤੇ ਅਸੀਂ ਸੰਗਤ ਨਾਲ ਵੀ ਗੱਲਬਾਤ ਕਰ ਰਹੇ, ਸੰਗਤ ਦੱਸ ਰਹੀ ਸੀ ਸਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ ਨੂੰ, ਕਿੰਨਾ ਕੁ ਮੀਨਸ ਮਾਤਾ ਦਾ ਆਸ਼ੀਰਵਾਦ ਪਾ ਕੇ ਬਹੁਤ ਜ਼ਿਆਦਾ ਕਹਿੰਦੇ ਸਕੂਨ ਮਿਲਦਾ।
ਦੇਖੋ, ਮਾਂ ਦੀ ਕਹਿੰਦੇ ਨਾ ਕੋਖ 'ਚ ਬੈਠਦੇ ਆ, ਜਦੋਂ ਆਪਾਂ ਮਾਂ ਦੀ ਗੋਦੀ 'ਚ ਅਸੀਂ ਬੈਠਾਂਗੇ ਤੇ ਮਾਂ ਦੀ ਗੋਦੀ ਤਾਂ ਖੁਸ਼ੀ ਮਿਲਦੀ ਹੀ ਮਿਲਦੀ ਹੈ। ਔਰ ਅਸੀਂ ਬੜੇ ਸੁਭਾਗਿਆਸ਼ਾਲੀ ਹਾਂ, ਇਸ ਯੱਗ ਦੀ ਅਧਿਅਕਸ਼ਤਾ ਮਾਤਾ ਰਾਣੀ ਆਪ ਕਰ ਰਹੀ ਹੈ। ਔਰ ਜਦੋਂ ਮਾਂ ਅਧਿਅਕਸ਼ਤਾ ਕਰ ਰਹੀ ਹੋਵੇ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ।
ਤੁਸੀਂ ਆਪ ਵੀ ਮੈਨੂੰ ਦੱਸਿਆ ਕਿ ਮਾਤਾ ਰਾਣੀ ਤਾਂ ਦੇਣ ਵਾਸਤੇ ਤਿਆਰ ਬੈਠੀ, ਬਸ ਇੱਥੇ ਆ ਕੇ ਮੰਗਣ ਦੀ ਕਮੀ ਹੈ।
ਮੈਂ ਹਮੇਸ਼ਾ ਕਹਿੰਦਾ ਹੁੰਦਾ ਗੱਲ, ਸਾਨੂੰ ਮੰਗਣਾ ਨਹੀਂ ਆਉਂਦਾ, ਤੁਸੀਂ ਮੰਗ ਕੇ ਤਾਂ ਦੇਖੋ। ਦੇਖੋ, ਐਡਾ ਵੱਡਾ ਆਯੋਜਨ, ਅਸੀਂ ਮਹਾਰਾਣੀ ਤੋਂ ਕੀ ਮੰਗਿਆ ਵੀ 772 ਘੰਟੇ ਤੱਕ ਦਾ ਯੱਗ ਦਾ ਸਾਨੂੰ ਸਫ਼ਰ ਸ਼ੁਰੂ ਕਰ। ਇਹ ਦੇਖੋ, ਸਾਡਾ ਜਿਹੜਾ ਸੰਕਲਪ ਸੀਗਾ, ਸੰਕਲਪ ਮਾਤਾ ਰਾਣੀ ਨੇ ਪੂਰਨ ਕਰਦੇ ਹੋਏ ਮਾਂ ਖੁਦ ਅਧਿਅਕਸ਼ਤਾ ਕਰ ਰਹੀ ਹੈ। ਇਸ 225 ਘੰਟੇ akhand mahayag ਦੀ ਅਧਿਅਕਸ਼ਤਾ ਮਾਤਾ ਰਾਣੀ ਖੁਦ ਕਰ ਰਹੀ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਸੱਦਾ ਦੇਣਾ ਚਾਹੁੰਦਾ, ਪੱਖੋਵਾਲ ਰੋਡ ਤੇ maa banglamukhi ਧਾਮ ਹੈ ਸਿੰਗਲਾ ਇਨਕਲੇਵ ਦੇ ਵਿੱਚ। ਇਹ ਅੱਜ ਆਯੋਜਨ ਸ਼ੁਰੂ ਹੋਇਆ ਹੈ 30 ਜਨਵਰੀ ਨੂੰ ਸਵੇਰੇ ਔਰ 8 ਫਰਵਰੀ ਤੱਕ ਇਹ ਚੱਲਣਾ ਹੈਗਾ। ਤੁਸੀਂ ਸਾਰੇ ਆਓ, ਆਹੂਤੀ ਪਾਓ, ਮਹਾਰਾਣੀ ਸਭ ਤੇ ਮਿਹਰ ਕਰੇ।
हाँ, बहुत अच्छा लगा। मैं पिछली बार भी आई थी, हम लोग बाहर से आए हैं, हम लोग प्रयागराज के हैं और यहाँ पे हम लोग रह रहे हैं तो बहुत अच्छा लग रहा है हम लोग को। और सबको बगलामुखी माता सुख समृद्धि दे, संपन्नता दे, बहुत अच्छा लग रहा है।
जहाँ पे सारी संगत प्रयागराज जा रही है, आप लुधियाना में आए बगलामुखी धाम, क्या कारण है?
कारण ये कि मेरी बेटी का बोर्ड का एग्ज़ाम है, इस वजह से हम रुके हुए हैं। अभी बसंत पंचमी में जाने की प्लानिंग है, जाएंगे, क्योंकि वो मेरा जन्मभूमि रहा है तो ना जाएं तो कुछ कहा नहीं जा सकता। जाना बहुत ज़रूरी है और इतने दूर दूर से लोग आ रहे हैं तो जाना अच्छा लगता है।
आपने भी वो हवन में सामग्री डाला?
हाँ, डाला, बहुत अच्छा लगा, मतलब सुकून मिलता है। मैं पिछली बार से यहाँ पे आ रही हूँ तो शांति मिलती है, अच्छा लगता है।
ਅੱਜ ਇੱਥੇ ਪਹੁੰਚੇ ਹੋ ਅਖੰਡ ਮਹਾਯੱਗ ਤੇ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਅੱਛਾ ਵਾ ਜੀ, ਬਹੁਤ ਹੀ ਵਧੀਆ ਜੀ। ਆਪਣਾ ਘਰ ਨਾਲ ਮਤਲਬ ਬਹੁਤ ਜ਼ਿਆਦਾ ਬੈਟਰ ਲੱਗ ਰਿਹਾ। ਸਾਡੇ ਬੇਟੇ ਨੂੰ ਬਹੁਤ ਜ਼ਿਆਦਾ ਚਾਅ ਸੀਗਾ ਇੱਥੇ ਆਉਣ ਦਾ ਸਵੇਰ ਦਾ। ਹੁਣ ਥੋੜ੍ਹਾ ਜਿਹਾ ਪੜ੍ਹਾਈ ਕਰਕੇ ਥੋੜ੍ਹਾ ਆ ਨਹੀਂ ਪਾਇਆ। ਅਸੀਂ ਆਏ ਹਾਂ ਜ਼ਰੂਰ, ਸਾਡੀ ਡਿਊਟੀ ਵੀ ਹੈ ਸ਼ਾਮ ਦੀ ਤੇ ਅਸੀਂ ਜ਼ਰੂਰ ਇੱਥੇ ਆਉਣਾ ਫਿਰ ਸ਼ਾਮ ਨੂੰ। ਹਾਂਜੀ।
ਮੈਮ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ ਜੀ?
ਸਾਨੂੰ ਇੱਥੇ ਆਉਂਦੇ ਨੂੰ ਜੀ 4 ਸਾਲ ਹੋ ਗਏ ਨੇ। ਅਸੀਂ 3 ਸਾਲ ਤੋਂ ਸੇਵਾ ਕਰ ਰਹੇ ਹੈਗੇ ਹਾਂ। ਸਾਡੀ ਲੰਗਰ ਸੇਵਾ ਲੱਗਦੀ ਹੋਈ ਹੈ। ਹੁਣ ਸਾਡੀ 12 ਤੋਂ 4 ਡਿਊਟੀ ਹੈਗੀ ਹੈ, ਸ਼ਾਮ ਨੂੰ 7 ਤੋਂ 11 ਡਿਊਟੀ ਹੈਗੀ ਹੈ। ਇਸ ਕਰਕੇ ਹੁਣ ਅਸੀਂ ਸਾਰੀ ਫੈਮਿਲੀ ਇੱਥੇ ਹੀ ਸੇਵਾ ਕਰਾਂਗੇ 10 ਦਿਨ ਮਾਂ ਬਗਲਾਮੁਖੀ ਦੇ ਚਰਨਾਂ ਵਿੱਚ।
ਕਿਹੋ ਜਿਹਾ ਲੱਗਦਾ ਜਦੋਂ ਸੇਵਾ ਕਰਦੇ ਹੋ ਤੇ ਮੀਨਸ ਮਾਂ?
ਦੇਖੋ ਜੀ, ਸੇਵਾ ਕਰਕੇ ਸਾਨੂੰ ਇਦਾਂ ਹੋ ਰਿਹਾ ਕਿ ਸਾਡੇ ਪਤਾ ਨਹੀਂ ਕਿੰਨੇ ਕੁ ਪਾਪ ਕੱਟੇ ਜਾ ਰਹੇ ਨੇ ਔਰ ਸਾਡੇ ਕਿੰਨੇ ਕੁ ਕਸ਼ਟ ਕੱਟੇ ਵੀ ਨੇ ਦਾਤੀ ਨੇ।
ਹਾਂ,
ਐਸੀ ਗੱਲ ਨਹੀਂ, ਜਦੋਂ ਦੇ ਮਤਲਬ ਅਸੀਂ maa banglamukhi ਦੇ ਲੜ ਲੱਗੇ ਆ, ਅਸੀਂ ਮਤਲਬ ਸੁੱਖ ਸ਼ਾਂਤੀ ਨਾਲ ਰਹਿ ਰਹੇ ਹਾਂ।
ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੀਆਂ ਨੇ?
ਹਾਂਜੀ, ਸੰਗਤਾਂ ਨੂੰ ਇਹੀ ਉਪਦੇਸ਼ ਦੇਵਾਂਗੇ ਕਿ ਇੱਕ ਵਾਰ ਆ ਕੇ ਜ਼ਰੂਰ ਦਰਸ਼ਨ ਕਰੋ, ਆਪਣੇ ਵੀ ਕਸ਼ਟ ਮਿਟਾਓ, ਆਪਣੇ ਘਰਦਿਆਂ ਦੇ ਵੀ ਕਸ਼ਟ ਮਿਟਾਓ, ਪਰ maa banglamukhi ਦਰਬਾਰ 'ਚ ਜ਼ਰੂਰ ਆਓ।
ਠੀਕ।
30 ਤਰੀਕ ਤੋਂ ਲੈ ਕੇ 8 ਫਰਵਰੀ ਤੱਕ ਮਹਾਯੱਗ ਚੱਲ ਰਿਹਾ, ਦਿਨ ਰਾਤ ਦਾ ਯੱਗ ਹੈਗਾ ਵਾ। ਤੁਸੀਂ ਕਿਸੇ ਵੀ ਟਾਈਮ ਆ ਕੇ ਆਹੂਤੀ ਪਾ ਸਕਦੇ ਹੋ, ਦਰਸ਼ਨ ਕਰ ਸਕਦੇ ਹੋ, ਸੇਵਾ ਭਾਵਨਾ ਦਾ ਮੌਕਾ।
ਤੇ ਅਖੰਡ ਮਹਾਯੱਗ ਤੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਸਾਨੂੰ ਬਹੁਤ ਵਧੀਆ ਲੱਗ ਰਿਹਾ। ਅਸੀਂ ਕਈ ਸਾਲ ਤੋਂ ਇੱਥੇ ਆ ਰਹੇ ਹਾਂ ਔਰ ਹਰ ਸਾਲ ਜਿੰਨਾ ਜ਼ਿਆਦਾ ਹੋ ਸਕਦਾ ਉਨਾ ਜ਼ਿਆਦਾ ਤੋਂ ਜ਼ਿਆਦਾ ਆਉਂਦੇ ਹਾਂ। ਸਾਨੂੰ ਬਹੁਤ ਵਧੀਆ ਲੱਗਦਾ, ਇਸ ਕਰਕੇ ਅਸੀਂ ਇੱਥੇ ਰਹਿਣਾ ਬਹੁਤ ਪਸੰਦ ਕਰਦੇ ਹਾਂ ਵੀ।
ਮੈਮ, ਹੁਣ ਮਹਾਯੱਗ ਤੋਂ ਆਏ ਹੋ, ਮੀਨਸ ਆਹੂਤੀਆਂ ਵੀ ਪਾ ਕੇ ਆਏ ਹੋ ਉਹਨਾਂ ਵਿੱਚ?
ਹਾਂਜੀ ਜੀ, ਆਹੂਤੀਆਂ ਪਾ ਕੇ ਆਏ ਹਾਂ, ਮਾਤਾ ਰਾਣੀ ਨੂੰ ਅਰਦਾਸ ਕਰਕੇ ਆਏ ਹਾਂ ਕਿ ਸਾਡੀ ਮਨੋਕਾਮਨਾ ਪੂਰੀ ਕਰੇ, ਸਭ ਦੀ ਮਨੋਕਾਮਨਾ ਪੂਰੀ ਕਰਨ ਜੋ ਜੋ ਇੱਥੇ ਆਉਂਦੇ ਨੇ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਘਰ ਬੈਠੇ ਦਰਸ਼ਨ ਕਰ ਰਹੀਆਂ ਨੇ?
ਸੰਗਤਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਇੱਕ ਵਾਰ ਜ਼ਰੂਰ ਉਹ ਇੱਥੇ ਆਉਣ ਔਰ ਇੱਥੇ ਆ ਕੇ ਮਾਤਾ ਰਾਣੀ ਦੇ ਦਰਸ਼ਨ ਕਰਨ, ਹੁਤੀਆਂ ਪਾਣ, ਜ਼ਰੂਰ ਇੱਥੇ ਆਉਣ।
ਇੱਥੇ ਆ ਕੇ ਬਹੁਤ ਚੰਗਾ ਲੱਗਿਆ, ਬਹੁਤ ਮਨ ਨੂੰ ਸ਼ਾਂਤੀ ਮਿਲੀ।
ਤੁਸੀਂ ਪਰਿਵਾਰ ਦੇ ਨਾਲ ਆਏ ਹੋ ਜੀ?
ਹਾਂਜੀ, ਪੂਰੀ ਫੈਮਿਲੀ ਨਾਲ ਆਏ ਹਾਂ।
ਕਿਹੋ ਜਿਹਾ ਲੱਗ ਰਿਹਾ ਮੀਨਸ ਜਦੋਂ ਇੱਥੇ ਸੰਗਤਾਂ ਦੇ ਨਾਲ ਵਿਚਰੇ ਹੋ, ਹੈ ਨਾ?
ਬਹੁਤ ਵਧੀਆ, ਬਹੁਤ ਵਧੀਆ ਲੱਗਾ, ਬਹੁਤ ਆਨੰਦ ਆਇਆ।
ਯੱਗ ਦੇ ਵਿੱਚ ਵੀ ਜਾ ਕੇ ਆਏ?
ਹਾਂਜੀ, ਹਮਨ ਹਾਂਜੀ, ਹਮਨ ਕਰਕੇ ਆਏ ਹਾਂ। ਹਮਨ ਕਰਕੇ।
ਕਿੱਥੋਂ ਮਿਸ ਤੁਸੀਂ ਆਏ, ਕਿੱਥੋਂ?
ਅਸੀਂ ਲੁਧਿਆਣੇ ਤੋਂ ਆਏ ਹਾਂ, ਲੋਕਲ ਹੀ। ਹਾਂਜੀ।
ਸ਼ਿਵਪੁਰੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜਿਹੜੀਆਂ ਘਰ ਬੈਠੀਆਂ ਦਰਸ਼ਨ ਕਰ ਰਹੀਆਂ?
ਘਰ ਬੈਠੀਆਂ ਆਓ, ਆਪਣਾ ਆਪ ਭਾਗ ਜਗਾਓ ਵੀ ਜੋ ਬਹੁਤ ਜਿਹੜਾ ਜੇ ਨਹੀਂ ਆਏਗਾ ਉਹ ਕੁਝ ਨਹੀਂ ਮਿਲੇਗਾ, ਮਿਲੇਗਾ ਆਏਗਾ ਤਾਂ ਸਭ ਕੁਝ ਮਿਲੇਗਾ। ਬਹੁਤ ਵਧੀਆ ਮਿਲਿਆ ਸਾਨੂੰ, ਬਹੁਤ ਸਾਨੂੰ ਮਨ ਨੂੰ ਸ਼ਾਂਤੀ ਮਿਲੀ ਹੈ, ਬਹੁਤ ਚੰਗਾ ਲੱਗਿਆ।
ਮਹਾਯੱਗ ਤੇ ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ ਵੀ ਮਾਂ ਨੇ ਸਾਨੂੰ ਆਪਣੇ ਚਰਨਾਂ 'ਚ ਬੁਲਾਉਣ ਦਾ ਮੌਕਾ ਦਿੱਤਾ ਹੈ, ਸੇਵਾ ਦਾ ਮੌਕਾ ਦਿੱਤਾ ਹੈ। ਅਸੀਂ ਮਾਤਾ ਦੀ ਸੇਵਾ ਦੇ ਵਿੱਚ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ ਸ਼ਰਧਾ ਦੇ ਨਾਲ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਮੀਨਸ ਬਗਲਾਮੁਖੀ ਧਾਮ ਆਉਂਦੇ ਹੋਇਆਂ ਨੂੰ ਜੀ?
ਜਦੋਂ ਦੀ ਮਾਤਾ ਦੇ ਮੰਦਿਰ ਬਣਿਆ ਹੈ, ਅਸੀਂ ਉਦੋਂ ਤੋਂ ਹਰ ਵਾਰੀ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਂਦੇ ਹਾਂ। ਹਾਂਜੀ।
ਤੇ ਕਿੱਥੋਂ ਮੀਨਸ ਤੁਸੀਂ ਆਉਂਦੇ ਹੋ?
ਅਸੀਂ ਲਲਤੋਂ ਕਲਾਂ ਪਿੰਡ ਤੋਂ ਆਉਂਦੇ ਹਾਂ।
ਲਲਤੋਂ ਕਲਾਂ, ਹਾਂਜੀ। ਲਾਗੇ ਹੀ ਆਉਂਦੇ ਹੋ।
ਹਾਂਜੀ।
ਤੇ ਮੀਨਸ ਜਦੋਂ ਤੁਸੀਂ ਸੰਗਤਾਂ ਨਾਲ ਵਿਚਰਦੇ ਹੋ, ਪਾਠ ਕਰਦੇ ਹੋ, ਹੈਨਾ, ਤੇ ਆਹੂਤੀਆਂ ਬੰਨ੍ਹਦੇ, ਕਿਹੋ ਜਿਹਾ ਮਤਲਬ ਆਨੰਦਮਈ ਮਾਹੌਲ ਹੋ ਜਾਂਦਾ?
ਬਹੁਤ ਸ਼ਾਂਤੀ ਮਹਿਸੂਸ ਹੁੰਦੀ ਹੈ ਮਨ ਨੂੰ, ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ ਮਾਤਾ ਦੇ ਚਰਨਾਂ ਦੇ ਵਿੱਚ ਆ ਕੇ।
ਸਰ, ਕੀ ਕਹਿਣਾ ਚਾਹੋਗੇ, ਤੁਸੀਂ ਵੀ ਨਾਲ ਆਏ ਹੋ ਮੈਮ ਦੇ, ਕਿਹੋ ਜਿਹਾ ਲੱਗ ਰਿਹਾ ਜੀ ਇੱਥੇ ਆ ਕੇ?
ਬਹੁਤ ਵਧੀਆ ਮਾਹੌਲ ਆ ਜੀ, ਨਮਰਤਾ ਦਾ ਮਾਹੌਲ ਆ, ਸ਼ਾਂਤੀ ਦਾ ਮਾਹੌਲ ਆ, ਬਹੁਤ ਵਧੀਆ ਚੱਲ ਰਿਹਾ ਹੈ ਪ੍ਰੋਗਰਾਮ। ਹਮੇਸ਼ਾ ਇਹੀ ਕਹਿੰਦਾ, ਇਹੀ ਦੁਆ ਹਮੇਸ਼ਾ ਇਸ ਤਰ੍ਹਾਂ ਚੱਲਦਾ ਰਹੇ, ਸਭੀ ਯਾਤਰੀ ਆਪਣਾ ਜੀਵਨ ਸਫਲ ਕਰਦਾ ਰਹੇ।
ਸਰ, ਜਿੱਥੇ ਪਹੁੰਚੇ ਹੋ ਅਖੰਡ ਮਹਾਯੱਗ ਤੇ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਮਾਈ ਰਾਣੀ ਸਭ ਦੀਆਂ ਮਨੋਕਾਮਨਾ ਪੂਰੀ ਕਰਦੀ ਹੈ ਤੇ ਜੋ ਬੰਦੇ ਨੂੰ ਤਕਲੀਫ ਦੇ ਦੂਰ ਕਰਦੀ ਹੈ, ਐਸੀ ਗੱਲ ਨਹੀਂ। ਜਿਸ ਕਰਕੇ ਆਪਣੇ ਆਉਂਦੇ ਨੇ ਸੰਗਤ ਤੇ ਉਹਨਾਂ ਨੂੰ ਪੂਰਾ ਯਕੀਨ ਆ ਜੀ ਉਹਨਾਂ ਤੇ, ਤੇ ਜਿਸ ਕਰਕੇ ਦੂਰੋਂ ਦੂਰੋਂ।
ਇਸ ਅਖੰਡ ਮਹਾਯੱਗ ਦੇ ਵਿੱਚ ਆ ਕੇ ਕੁਝ ਵੀ ਜੇ ਮਾਤਾ ਰਾਣੀ ਤੋਂ ਮੰਗੋ, ਮਾਤਾ ਰਾਣੀ ਪੂਰਾ ਜ਼ਰੂਰ ਕਰਦੀ ਹੈ।
ਹਾਂਜੀ, ਪੂਰਾ ਕਰਦੀ ਹੈ, ਐਸੀ ਗੱਲ ਨਹੀਂ। ਆਪਣੇ ਬੱਚਿਆਂ ਦਾ, ਆਪਣੇ ਜੋ ਵੀ ਹੈ ਪੂਰਾ ਉਹਨਾਂ ਦਾ ਪੂਰਾ ਮਾਣ ਸਨਮਾਨ ਤੇ ਨੰਬਰ ਤੋਂ ਕੀ ਉਹਨਾਂ ਦਾ ਰੱਖਦੀ ਹੈ ਜੀ ਮਾਈ ਰਾਣੀ, ਐਸੀ ਗੱਲ।
ਤੁਸੀਂ ਕਿੱਥੋਂ ਆਏ ਹੋ?
ਮੈਂ ਲੁਧਿਆਣਾ ਤੋਂ ਆਇਆ, ਰਾਹਾਂ ਰੋਡ ਤੋਂ ਆਇਆ।
ਰਾਹੋਂ ਰੋਡ ਤੋਂ ਆਏ ਹੋ। ਤੇ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ ਮਾਤਾ ਦੇ ਦਰਬਾਰ ਦੇ?
ਬਸ ਜਦੋਂ ਮਾਈ ਰਾਣੀ ਬੁਲਾ ਲੈਂਦੇ ਆ ਜਾਂਦੇ ਜੀ, ਖੁੱਲੇ ਦਰਸ਼ਨ ਕਰ, ਕੋਈ ਇਹ ਨਹੀਂ ਹੈਗਾ ਕਿ ਖੁੱਲੇ ਦਰਸ਼ਨ ਜਿਵੇਂ ਮਤਲਬ ਮਹੀਨੇ ਦੇ ਵਿੱਚ ਇੱਕ ਵਾਰ ਮੱਥਾ ਟੇਕ ਜਾਈਦਾ ਜੀ।
ਅੱਜ ਅਖੰਡ ਮਹਾਯੱਗ ਦੇ ਵਿੱਚ ਪਹੁੰਚੇ ਸੀਗੇ, ਬੈਠੇ ਹੋ ਉੱਥੇ, ਕਿਹੋ ਜਿਹਾ ਮਤਲਬ ਉੱਥੇ ਮਾਤਾ ਰਾਣੀ ਦਾ ਮੀਨਸ ਆਸ਼ੀਰਵਾਦ ਮਹਿਸੂਸ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਿਆ। ਐਵੇਂ ਆਪਾਂ ਕਿਉਂ, ਦੇਖੋ ਵਧੀਆ ਚੀਜ਼ ਹੈ, ਵਧੀਆ ਚੀਜ਼ ਨੂੰ ਆਪਾਂ ਕਿਉਂ ਨਿੰਦੀਏ, ਵਧੀਆ ਚੀਜ਼ ਹੈ, ਐਸੀ ਗੱਲ ਨਹੀਂ। ਜੋ ਸੰਗਤ ਬਾਹਰੋਂ ਕੀ, ਫੋਰਨ ਤੋਂ ਕੀ, ਲੋਕਲ ਕੀ, ਸਭ ਪੂਰੇ ਇੰਡੀਆ ਤੋਂ ਆਉਂਦੀ ਆ, ਜੇ ਕੋਈ ਚੀਜ਼ ਹੈਗੀ ਤਾਂ ਹੀ ਹੈ ਜੀ। ਇਸ ਕਰਕੇ ਆਪਾਂ ਕਿਉਂ ਨਿੰਦੀਏ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਘਰ ਬੈਠੀਆਂ
ਨਹੀਂ, ਆਪਾਂ ਇਹੀ ਕਹਿਣਾ ਕਿ ਆ ਕੇ ਆਪਣਾ ਮਾਈ ਰਾਣੀ ਦਾ ਆਸ਼ੀਰਵਾਦ ਲਓ ਤੇ ਆਪਣੀ ਇਹ ਸੁੱਖ ਸ਼ਾਂਤੀ ਤੰਦਰੁਸਤੀ ਜੋ ਵੀ ਪ੍ਰਾਪਤ ਕਰੋ, ਬੇਨਤੀ ਕਰੋ, ਦੇਹ ਰੋਗਤਾ ਆਪਣਾ ਦੂਰ ਕਰੋ ਤੇ ਸਭ ਕੁ ਮਾਈ ਰਾਣੀ ਕਿਰਪਾ ਕਰੂਗੀ।
ਕਿਹੋ ਜਿਹਾ ਲੱਗ ਰਿਹਾ ਜਿੱਥੇ ਪਹੁੰਚੇ ਹੋ ਅਖੰਡ ਮਹਾਯੱਗ ਤੇ?
ਸਰ ਬਹੁਤ ਵਧੀਆ। ਸਰ ਮੈਨੂੰ 9-10 ਸਾਲ ਹੋ ਗਏ ਹੁੰਦੇ ਨੂੰ ਮਾਤਾ ਦੇ, ਤੇ ਬਹੁਤ ਵਧੀਆ ਲੱਗਦਾ ਕਿ ਸ਼ਾਂਤੀ ਮਿਲਦੀ ਹੈ ਮਨ ਨੂੰ, ਤੇ ਮੇਰੀ ਭਾਬੀ ਆਈ ਨਾਲ ਮੇਰੇ ਇਸ ਵਾਰ, ਤੇ ਬ੍ਰਦਰ ਕੰਮ ਦੇ, ਉਹਨੂੰ ਛੁੱਟੀ ਮਿਲੀ ਨਹੀਂ, ਕੱਲ੍ਹ ਲੈ ਕੇ ਆਉਂਗਾ ਫੁੱਲ ਫੈਮਿਲੀ ਨੂੰ ਸਵੇਰੇ ਮੱਥਾ ਟੇਕਣ।
ਤੇ ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਮਾਤਾ ਦੇ ਦਰਬਾਰ ਤੇ ਮੱਥਾ ਟੇਕਦੇ ਹੋ, ਆਸ਼ੀਰਵਾਦ ਪ੍ਰਾਪਤ ਕਰਦੇ ਹੋ?
ਸਰ, ਇੱਕ ਤਾਂ ਕੁਛ ਵੀ ਮਾਤਾ ਨੇ ਮੰਗੀ ਤਾਂ ਆਪਾਂ ਨੂੰ ਮਿਲਦਾ ਵਾ, ਇੱਕ ਮਨ ਨੂੰ ਸ਼ਾਂਤੀ ਬਹੁਤ ਮਿਲਦੀ ਆ ਉਰੇ ਆ ਕੇ। ਬਸ ਪੂਰਾ ਸਾਲ ਉਡੀਕ ਹੁੰਦੀ ਆ ਕਦ ਮਾਤਾ ਦਾ ਹਵਨ ਆਵੇ ਤੇ ਜਾਈਏ।
ਸਾਰੇ ਕਹਿੰਦੇ ਨੇ ਵੀ ਕਿ ਅਖੰਡ ਮਹਾਯੱਗ ਉੱਤੇ ਜਦੋਂ ਕੁਝ ਮਾਤਾ ਰਾਣੀ ਤੋਂ ਸੱਚੇ ਦਿਲੋਂ ਮੰਗਦੇ ਆ, ਮਾਤਾ ਰਾਣੀ ਪੂਰਾ ਜ਼ਰੂਰ ਕਰਦੀ ਹੈ।
ਹਾਂਜੀ ਸਰ, ਹੁੰਦਾ। ਕਈ ਵਾਰ ਬੇਨਤੀ ਕੀਤੀ ਆ, ਪੂਰਾ ਹੋਇਆ ਵਾ।
ਕੋਈ ਸਾਂਝਾ ਕਰਨਾ ਚਾਹੋਗੇ ਸਾਡੇ ਨਾਲ?
ਹਾਂਜੀ, ਕਈ ਵਾਰ ਮੈਂ ਭਰਾ ਦੇ ਵਿਆਹ ਵੇਲੇ ਮੈਂ ਟੈਨਸ਼ਨ ਕਾਫੀ ਸੀ ਤੇ ਮੇਰੇ ਮੰਮੀ ਡੈਡੀ ਨਹੀਂ ਹੈਗੇ ਤੇ ਸਾਰੀ ਜ਼ਿੰਮੇਵਾਰੀ ਮੇਰੇ ਦੀ ਤੇ ਵੱਡੇ ਭਰਾ ਦੇ ਉੱਪਰ। ਤਾਂ ਮਾਤਾ ਰਾਣੀ ਨੇ ਆਪਣੇ ਆਪ ਕਰਾਇਆ ਸਾਰਾ ਕੁਝ, ਕਿਵੇਂ ਹੁੰਦਾ ਰਿਹਾ। ਉਦੋਂ ਬਾਅਦ ਈਜ਼ੀ ਮਾਤਾ ਰਾਣੀ ਉੱਪਰ, ਕਿਵੇਂ ਮਾਤਾ ਰਾਣੀ ਕਰਾਉਂਦੀ, ਕਿਵੇਂ ਕਰਦੇ ਰਹੇ।
ਤੇ ਅਖੰਡ ਮਹਾਯੱਗ ਤੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਅੱਛਾ ਲੱਗ ਰਿਹਾ, ਬਹੁਤ ਚੰਗਾ ਲੱਗ ਰਿਹਾ। ਅਸੀਂ ਕਿਸੇ ਹੋਰ ਨੂੰ ਵੀ ਕਹਿੰਦੇ ਆ ਕਿ ਇੱਥੇ ਜ਼ਰੂਰ ਆਓ, ਆਪਣੀ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਇਸ ਦਰਬਾਰ ਤੇ ਆ ਕੇ। ਜਿੰਨਾ ਮਰਜ਼ੀ ਕੋਈ ਦੁਖੀ ਹੋਊਗਾ ਨਾ, ਇੱਥੇ ਆ ਕੇ ਸਭ ਠੀਕ ਹੋ ਜਾਊਗਾ। ਬਹੁਤ।
ਕਹਿੰਦੇ ਨੇ ਵੀ ਜੇਕਰ ਕੋਈ ਇਸ ਦਰਬਾਰ ਤੇ ਆ ਕੇ ਸੱਚੇ ਦਿਲੋਂ ਕੁਝ ਵੀ ਮੰਗਦਾ ਜਾਂ ਮਾਤਾ ਅੱਗੇ ਮੱਥਾ ਟੇਕਦਾ ਤਾਂ ਮਾਤਾ ਰਾਣੀ ਬਹੁਤ ਜਲਦ ਉਸ ਬੰਦੇ ਨੂੰ ਉਸ ਸੰਕਟ ਤੋਂ ਦੂਰ ਕਰ ਦਿੰਦੀ ਹੈ।
ਜ਼ਰੂਰ ਜੀ, ਬਹੁਤ ਜਲਦੀ। ਆਂਦੀ ਹੋਈ ਦੇਰ ਆ ਬਸ, ਜੇ ਤੁਸੀਂ ਆ ਗਏ ਤਾਂ ਤੁਹਾਡੀ ਮਨੋਕਾਮਨਾ ਪੂਰੀ ਹੋ ਗਈ।
ਮਹੰਤ ਜੀ ਵੀ ਇਹੀ ਕਹਿੰਦੇ ਨੇ ਵੀ ਜੇਕਰ ਤੁਹਾਨੂੰ ਕੋਈ ਦਿੱਕਤ ਹੈਗੀ ਆ ਤਾਂ ਇੱਥੇ ਆਓ, ਮਾਤਾ ਰਾਣੀ ਤਾਂ ਝੋਲੀਆਂ ਮੀਨਸ ਭਰਦੀ ਆ ਸਾਰੇ, ਬਸ ਮੰਗਣ ਆਉਣਾ ਚਾਹੀਦਾ।
ਮੰਗਣ ਆਉਣਾ ਚਾਹੀਦਾ ਵਾ, ਝੋਲੀਆਂ ਜ਼ਰੂਰ ਭਰਦੀ ਹੈ, ਤਾਂ ਖਾਲੀ ਹੱਥ ਕੋਈ ਨਹੀਂ ਜਾਂਦਾ। ਇੱਥੇ ਆਣਾ ਜ਼ਰੂਰੀ ਹੁੰਦਾ ਆ, ਆਪਣੇ ਮਨ ਦੀ ਜੋ ਵੀ ਆਸ ਆ ਪੂਰੀ ਹੁੰਦੀ ਆ।
ਸਰ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਸਾਨੂੰ ਜੀ 1 ਸਾਲ ਹੋ ਗਿਆ ਇੱਥੇ ਆਉਂਦਿਆਂ ਨੂੰ। ਸਾਨੂੰ ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਤੇ ਮਹਾਮਾਈ ਕਿਰਪਾ ਨਾਲ ਬਹੁਤ।
ਸਰ, ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਮੱਥਾ ਟੇਕਦੇ ਹੋ, ਆਸ਼ੀਰਵਾਦ ਪ੍ਰਾਪਤ ਕਰਦੇ ਹੋ?
ਬਹੁਤ ਵਧੀਆ ਲੱਗਦਾ, ਬਹੁਤ ਹੀ ਵਧੀਆ।
ਅੱਜ
ਇਹੋ ਜਿਹੇ ਸਤਸੰਗ ਤਾਂ ਆਪਾਂ ਦੇਖੀ ਨਹੀਂ, ਬਹੁਤ ਵਧੀਆ ਸਤਸੰਗ ਹੈ ਇਹਨਾਂ ਨਾਲ, ਯਾਨੀ ਬਹੁਤ ਵਧੀਆ ਸਾਧਨ ਹੈ ਬਹੁਤ।
ਅੱਜ ਅਖੰਡ ਮਹਾਯੱਗ ਦੇ ਵਿੱਚ ਜਦੋਂ ਆਹੂਤੀਆਂ ਪਾਈਆਂ ਸੀ, ਉੱਥੇ ਬੈਠੇ ਹੋ ਹਨਾ, ਤੇ ਕਿਹੋ ਜਿਹਾ ਮਹਿਸੂਸ ਹੋ ਰਿਹਾ ਸੀ ਉੱਥੇ ਬਹਿ ਕੇ?
ਬਹੁਤ ਬਹੁਤ ਵਧੀਆ ਹੋਇਆ ਜੀ।
ਜੈ maa banglamukhi ਜੀ।
जय maa banglamukhi.
ਅੱਜ ਇੱਥੇ ਆਏ ਹੋ, ਕਿਹੋ ਜਿਹਾ ਲੱਗ ਰਿਹਾ ਅਖੰਡ ਮਹਾਯੱਗ ਤੇ ਆ ਕੇ?
नहीं नहीं, यहाँ पे आज बहुत अच्छी सुविधा है। यहाँ पे जो है कि बहुत अच्छी व्यवस्था है, इतनी अच्छी व्यवस्था है कि यहाँ पे आने में आनंद आ गया, मन नहीं कर रहा है यहाँ से जाने के लिए।
ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ, ਮੱਥਾ ਟੇਕਦੇ?
यहाँ हमें आए हुए अभी हम आए थे 11-12 बजे करीब।
ਨਹੀਂ, ਵੈਸੇ ਪਹਿਲੇ ਕਿਤਨੇ ਸਮੇਂ ਸੇ?
पहले हमें हो गया करीब एक साल से हम आ रहे हैं यहाँ पे। बहुत अच्छा है, बहुत बेनिफिट है, बहुत लाभ है, आना चाहिए यहाँ पे।
ਤੇ ਅੱਜ ਇੱਥੇ ਕਿੱਦਾਂ ਲੱਗੇ ਜਦੋਂ ਮੀਨਸ ਮਹਾਯੱਗ ਦੇ ਵਿੱਚ ਬੈਠੇ ਹੋਏ ਸੀਗੇ ਹਨਾ, ਆਹੂਤੀਆਂ ਪਾ ਰਹੇ ਸਾਰੇ ਸੰਗਤ ਨਾਲ ਰਲ ਕੇ, ਕਿਹੋ ਜਿਹਾ
बहुत अच्छा लग रहा है, बहुत अच्छा लग रहा है। यहाँ ऐसा लग रहा है कि पूरी एकदम खुशियाँ खुशियाँ ही है।
बहुत अच्छा लग रहा है जी, बहुत अच्छा।
और जब से शुरू हुए, जब से हम आ रहे हैं यहाँ पे, बहुत अच्छा है सब कुछ, बहुत बढ़िया है जी।
ਤੇ ਅਮਿਸ, ਕਿਹੋ ਜਿਹਾ ਲੱਗਾ ਜਦੋਂ ਇੱਥੇ ਆਉਂਦੇ ਹੋ, ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹੋ?
बिल्कुल जी, आशीर्वाद प्राप्त होते हैं जी और आते हैं, बहुत अच्छे लगते भी है और सब मनोकामना पूरे होते हैं यहाँ से, बहुत अच्छे हैं।
ਕਿਉਂਕਿ ਕਹਿੰਦੇ ਨੇ ਵੀ ਜਦੋਂ ਕੋਈ ਆ ਕੇ ਸੱਚੇ ਦਿਲ ਇੱਥੇ ਕੁਝ ਮੰਗਦਾ ਹੈ ਤਾਂ ਮਾਤਾ ਰਾਣੀ ਉਹਦੀ ਮੰਗ ਜ਼ਰੂਰ ਪੂਰੀ ਕਰਦੀ ਹੈ।
हाँ जी, हाँ जी, जो मांगते थे सारे पूरे होते हैं यहाँ पे, जो भी मनोकामना मांगते हैं सारे पूरे होते हैं यहाँ पे।
ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੀਆਂ ਨੇ?
ਜਿਹੜੇ ਘਰ ਬੈਠੇ ਦਰਸ਼ਨ ਕਰਨੇ ਆ ਕੇ ਜ਼ਰੂਰ ਇੱਥੇ ਮੱਥਾ ਟੇਕੇ ਤਾਂ ਆ ਕੇ ਲੰਗਰ ਵੀ ਚੱਲਦਾ ਵਧੀਆ ਇੱਥੇ ਤੇ ਸਾਰੇ ਕੁਝ ਆ ਕੇ ਪ੍ਰਾਪਤ ਕਰੇ ਮਾਤਾ ਜੀ ਕਾ।